ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਸਾਹਮਣੇ ਤੁਸੀਂ ਕੁਝ ਹੋਰ ਨਗ ਜਿਹੜੇ ਬੱਧੇ ਉਹ ਦੇਖ ਸਕਦੇ ਹੋ। ਅੱਜ ਇਹਨਾਂ ਨੇ ਇੱਕ ਮੱਝ, ਇੱਕ ਝੋਟੀ ਵਿਕਾਊ ਕੀਤੀ ਹੈ। ਇਹ ਬਿਲਕੁਲ ਹੀ ਤਾਜ਼ੀ ਸੂਈ ਹੈ, ਕਿਉਂਕਿ ਗੱਭਣ ਤੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ ਕਈ ਵੀਰਾਂ ਦੇ, ਤੇ ਉਦੋਂ ਬਾਅਦ ਚ ਆਪਾਂ ਨੂੰ ਪਤਾ ਹੁੰਦਾ ਵੀ ਪਸ਼ੂ ਕਦੋਂ ਸੂਇਆ। ਇਹ ਰਾਤ ਹੀ ਸੂਈ ਹੈ। ਬਾਕੀ ਡਿਟੇਲ ਆਪਾਂ ਥੋੜੀ ਅੰਕਲ ਤੋਂ ਪੁੱਛਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ, ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਆ ਕੇ। ਤੁਸੀਂ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਨੰਬਰ ਮੈਂ ਸਕਰੀਨ ਉੱਤੇ ਚਲਾਉਂਗਾ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦਿੰਦਾ ਵੀ ਦੋਸਤੋ, ਇਹਦਾ ਰੇਟ ਜਿਹੜਾ ਉਹ ਫੋਨ ਦੇ ਉੱਤੇ ਰੱਖਿਆ ਜਾਣਾ ਹੈ। ਮਤਲਬ ਜਿਹਨੂੰ ਇਹ ਮੱਝ ਪਸੰਦ ਆਊਗੀ, ਉਹ ਰੇਟ ਫੋਨ ਦੇ ਉੱਤੇ ਕਨਫਰਮ ਕਰ ਲੂ, ਕਿਉਂਕਿ ਆਮ ਘਰੇਲੂ ਪਸ਼ੂ ਪਾਲਕ ਆ ਤਾਂ ਕਈ ਵਾਰ ਇਹ ਹੋ ਜਾਂਦਾ ਵੀ ਰੇਟ ਵੱਧ ਮੰਗਿਆ ਜਾਂਦਾ, ਫਿਰ ਫੋਨ ਘੱਟ ਆਉਂਦੇ ਆ, ਜਾਂ ਕਈ ਵਾਰ ਰੇਟ ਘੱਟ ਰੱਖਿਆ ਜਾਵੇ ਤਾਂ ਹਰੇਕ ਭਰਾ ਦੀ ਮਿਹਨਤ ਆ, ਫਿਰ ਉਹਨੂੰ ਇਹ ਲੱਗਦਾ ਵੀ ਆਪਦੀ ਚੀਜ਼ ਦਾ ਮੇਰੇ ਤੋਂ ਮੁੱਲ ਜਿਹੜਾ ਉਹ ਮੰਗਿਆ ਨਹੀਂ ਗਿਆ। ਸੋ ਇਹ ਮੱਝ ਤੁਹਾਨੂੰ ਵਿਖਾਉਣੀ ਆ, ਤਾਜ਼ੀ ਸੂਈ ਵੀ, ਜੇਰ ਇਹਦੀ ਪੈ ਗਈ ਸੀ ਤੇ ਉਹ ਬੱਠਲ ਸਾਹਮਣੇ ਹੀ ਪਿਆ, ਉਹ ਤੁਸੀਂ ਦੇਖ ਸਕਦੇ ਹੋ। ਆਓ ਇਹਦੀ ਜਾਣਕਾਰੀ ਥੋੜੀ ਬਹੁਤ ਲੈਂਦੇ ਆਪਾਂ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ ਆਪਣਾ।
ਆਪਣਾ ਨਾਮ ਸੁਖਦੇਵ ਸਿੰਘ ਜੀ।
ਠੀਕ ਹੈ।
ਤੇ
ਅੰਕਲ ਜੀ, ਅੱਜ ਆਪਾਂ ਇੱਕ ਮੱਝ ਵਿਕਾਊ ਕੀਤੀ ਹੈ। ਇਹ ਘਰ ਦੇ ਪਸ਼ੂ ਹੈ ਜਾਂ ਆਪਾਂ ਵਪਾਰ ਦਾ ਕੰਮ ਵੀ ਕਰ ਲੈਂਦੇ?
ਨਾ ਜੀ ਨਾ ਜੀ, ਆਪਣਾ ਘਰ ਦੀਆਂ ਝੋਟੀਆਂ ਆਪਾਂ ਤਿਆਰ ਕਰਦੇ ਆਂ।
ਠੀਕ ਹੈ।
ਵੀ ਵਪਾਰ ਦਾ ਕੰਮ ਨਹੀਂ ਆਪਣਾ।
ਠੀਕ ਹੈ। ਇਹ ਕਿੰਨਵਾਂ ਸੂਆ ਮੱਝ ਸੂ ਪਈ ਜੀ ਹੁਣ?
ਇਹ ਹੁਣ ਤੀਜਾ ਸੂਆ ਸੂਈ ਐਤਕੀ ਜੀ।
ਤੀਜਾ ਸੂਆ, ਰਾਤ ਹੀ ਸੂਈ ਹੈ ਤਾਂ
ਹਾਂਜੀ, ਰਾਤ 10 ਕੁ ਵਜੇ ਸੂਈ ਹੈ।
ਠੀਕ ਹੈ। ਅੱਛਾ, ਰਾਤ ਇਹਦਾ ਦੁੱਧ ਚੋਤਾ ਸੀ ਕੁਛ ਫਿਰ?
ਰਾਤ ਬਾਅਦ ਬੱਚੇ ਨੂੰ ਲਿਆ ਕੇ 2 ਕਿਲੋ ਚੋਤਾ ਸੀ।
ਬੱਚੇ ਨੂੰ ਰਜਾ ਕੇ 2 ਕਿਲੋ ਚੋਤਾ ਸੀ।
ਹਾਂਜੀ।
ਠੀਕ ਹੈ। ਅੱਛਾ, ਇਹ ਦੁੱਧ ਦੀ ਜੇ ਗੱਲ ਕਰੀਏ, ਤੀਜਾ ਸੂਆ ਸੂਈ ਹੈ, ਪਹਿਲੇ ਸੂਏ ਕਿੰਨਾ ਦਿੱਤਾ, ਦੂਜੇ ਸੂਏ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਵੀਰ ਜੀ ਨੇ ਦਿੱਤਾ 12 ਲੀਟਰ ਦੁੱਧ।
ਠੀਕ ਹੈ।
ਤੇ ਪਾਰ ਇਹਨੇ ਦਿੱਤਾ ਵੀ 14 ਲੀਟਰ। ਮੱਝ ਹਰ ਵਰੇ ਹੀ ਆਪਣੀ।
ਠੀਕ ਹੈ।
ਵੀ ਜਦੋਂ ਇਹ ਸੂਈ ਨੂੰ ਹੋ ਜਾਂਦੇ 2-3 ਮਹੀਨੇ ਤੇ ਨਾਲ ਦੀ ਨਾਲ ਬਣ ਜਾਂਦੀ ਹੈ।
ਠੀਕ ਹੈ, ਮਤਲਬ ਹਰੇਕ ਸਾਲ ਸੂ ਪੈਂਦੀ ਹੈ।
ਹਾਂ ਹਾਂ।
ਤੇ 14 ਲੀਟਰ ਪਿਛਲੇ ਸੂਏ ਨੇ ਦੁੱਧ ਦਿੱਤਾ।
14 ਲੀਟਰ ਦਿੱਤਾ।
ਠੀਕ ਹੈ, ਤੋਰ ਦਈਏ ਇਹਨੂੰ ਆਪਾਂ।
ਹਾਂ।
ਦੋਸਤੋ, ਰੇਟ ਇਹਦਾ ਮੈਂ ਪਹਿਲਾਂ ਦੱਸਿਆ ਸੀ, ਫੋਨ ਤੇ ਹੀ ਰੱਖਣਾ ਹੈ। ਦੁੱਧ ਇਹਨੇ ਦਿੱਤਾ ਪਿਛਲੇ ਸੂਏ 14 ਕਿਲੋ। ਇੱਕ ਗੱਲ ਹੋਰ ਜਿਹੜੀ ਮੈਂ ਇੱਥੇ ਐਡ ਕਰ ਦਿਆਂ, ਅੰਕਲ ਜੀ ਹੋਰਾਂ ਦੇ, ਤੁਹਾਡੇ ਸਹੁਰੇ ਜਿਹੜੇ ਉਹ ਮੇਰੇ ਖਿਆਲ ਇੱਧਰ ਬਾਰਡਰ ਏਰੀਏ ਦੇ ਵਿੱਚ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਇਹ ਦੱਸਦੇ ਆ ਵੀ ਹੁਣ ਤਾਂ ਖੈਰ ਆਪਾਂ ਨੂੰ ਪਤਾ ਕੰਡਿਆਲੀ ਤਾਰ ਲੱਗੀ ਵੀ ਹੈ, ਪਸ਼ੂ ਇੱਧਰ ਉੱਧਰ ਆਉਂਦੇ ਨਹੀਂ। ਪਹਿਲਾਂ ਇਕੱਠੇ ਹੀ ਪਸ਼ੂ ਚਰਦੇ ਸੀ ਤੇ ਇਹਨਾਂ ਦਾ ਜਿਹੜਾ ਸਹੁਰਾ ਪਰਿਵਾਰ ਸੀ, ਉਹਨਾਂ ਕੋਲ ਪਾਕਿਸਤਾਨ ਦੇ ਨਾਲ ਟੱਚ ਹੁੰਦੀਆਂ ਜਿਹੜੀਆਂ ਉਧਰਲੀਆਂ ਮੱਝਾਂ ਜਿਹੜੀਆਂ ਉਸ ਤਰ੍ਹਾਂ ਦੀ ਬਲੱਡ ਲਾਈਨ ਹੈ, ਤੇ ਇਹ ਰਵਾ ਇਹਨਾਂ ਦਾ ਪੁਰਾਣਾ ਹੀ ਹੈ। 7-8, ਮੇਰੇ ਖਿਆਲ 7ਵੀਂ 8ਵੀਂ ਪੀੜ੍ਹੀ, 7ਵੀਂ 8ਵੀਂ ਦੱਸਦੇ ਰਹੇ ਸੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੋਰ ਦਿਓ ਮਾੜਾ ਇਹਨੂੰ। ਸੋ ਇਹ ਉਸ ਪੀੜ੍ਹੀ ਦੇ ਵਿੱਚੋਂ ਮੱਝ ਹੈ ਇਹਨਾਂ ਕੋਲ ਜਿਹੜੀ ਅੱਜ ਇਹਨਾਂ ਨੇ ਵੇਚਣੀ ਹੈ। ਖੈਰ, ਤੁਸੀਂ ਮੱਝ ਨੂੰ ਦੇਖਣਾ ਹੈ ਤੇ ਇਹਦਾ ਦੁੱਧ ਦੇਖਣਾ ਕਿੰਨਾ ਚੋਲੋਗੇ। ਇਹ ਗੱਲਾਂ ਕਿਉਂਕਿ ਪਰਿਵਾਰ ਨੂੰ ਇਹ ਲੱਗਦਾ ਵੀ ਸਾਡੇ ਲਈ ਇਹ ਸਾਡਾ ਇਹ ਰਵਾ ਚੰਗਾ ਹੈ ਜਾਂ ਇਹ ਮਾਣ ਵਾਲੀ ਗੱਲ ਆ, ਤਾਂ ਉਹ ਵੀਡੀਓ 'ਚ ਦੱਸਣਾ ਹੱਕ ਹੁੰਦਾ। ਤੋ ਹਵਾਨਾ ਇਹਦਾ ਤੁਸੀਂ ਦੇਖ ਲਓ, ਇਹ ਮੀਡੀਅਮ ਹਾਈਟ ਦੇ ਵਿੱਚ ਮੱਝ ਹੈ, ਵੱਡੀ ਬਾਹਲੀ ਨੀ ਗੀ। ਬਾਕੀ ਹਵਾਨਾ ਤੁਸੀਂ ਇਹਦਾ ਦੇਖ ਲਓ, ਕੋਲੋਂ ਆ ਕੇ ਤੁਸੀਂ ਪਾਸ ਕਰਨੀ ਹੈ। ਜੱਜਮੈਂਟ ਵੀਡੀਓ 'ਚੋਂ ਵੀ ਹੁੰਦੀ ਹੋਣੀ ਹੈ, ਬਾਕੀ ਕੋਲੋਂ ਆ ਕੇ ਪਾਸ ਕਰਿਓ। ਵੀਡੀਓ ਬਣਾਉਣਾ ਮਕਸਦ ਹੈ ਤੇ ਉਹਦੇ 'ਚ ਤੁਹਾਨੂੰ ਹਰੇਕ ਪੱਖ ਤੋਂ ਪਸ਼ੂ ਦਿਖਾ ਸਕਦੇ ਆ, ਜੱਜਮੈਂਟ ਤੁਸੀਂ ਕਰੋਗੇ ਹਰੇਕ ਐਂਗਲ ਤੋਂ। ਰਾਤ ਇਹਦੀ ਜੇਰ ਜਿਹੜੀ ਪਈ ਆ ਉਹ 10 ਕੁ ਵਜੇ ਪਈ ਹੈ। ਉਦੋਂ ਬਾਅਦ ਚ ਬੱਚੇ ਨੂੰ ਚੁੰਘਾਤਾ ਰਜਾ ਕੇ ਤੇ ਫਿਰ 2 ਕਿਲੋ ਦੁੱਧ ਚੋ ਵੀ ਦਿੱਤਾ।
ਬਾਕੀ ਮੋਹਰਾ ਦਾ ਕੱਟਾ ਮਗਰ।
ਤੋ ਹਵਾਨਾ ਤੁਸੀਂ ਇਹਦਾ ਦੇਖੋ ਇਸ ਤਰ੍ਹਾਂ ਦਾ।
ਦੀ ਕਿਰਪਾ।
ਤੋ ਵੈਸੇ ਇਹ ਸੀਲ ਸ਼ਰੀਫ ਹੈ ਦੋਸਤੋ ਮੱਝ, ਭਾਵੇਂ ਪੀੜ੍ਹੀ ਡਾਹ ਕੇ ਚੋ ਲਓ, ਇਸੇ ਤਰ੍ਹਾਂ ਹੀ ਚੋਂਦੇ ਆ ਕਿਉਂਕਿ ਆਪਾਂ ਨੂੰ ਪਤਾ ਬਜ਼ੁਰਗ ਹੈ।
ਅਸੀਂ ਤਾਂ ਗੋਡਿਆਂ ਬੈਠਾ ਬੁੱਠਾ ਨਹੀਂ ਜਾਂਦਾ ਹੈਗਾ।
ਸਹੀ ਹੈ, ਸੋ ਪੀੜ੍ਹੀਆਂ ਨਾਲ ਹੀ ਚੋਂਦੇ ਆ ਤੇ ਐਵੇਂ ਤੁਸੀਂ ਵੀ ਚੋ ਸਕਦੇ ਹੋ। ਸੋ ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ
ਤੇ ਮਗਰ ਕੱਟਾ।